ਹਾਂਜੀ ਬਾਬੇ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਪਿੰਡ ਦਾ ਹੈਗਾ ਮੇਲਾ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਆ। ਪਿਛਲੇ ਬਲੌਗ 'ਚ ਆਪਾਂ ਜੋਤਾਂ ਦਿਖਾਈਆਂ ਸੀਗੀਆਂ ਤੇ ਅੱਜ ਹੈਗਾ ਮੇਲਾ। ਤੇ ਇੱਧਰ ਬੈਠਾ ਜਸਪ੍ਰੀਤ, ਆਪਾਂ ਹੈਗੇ ਇਹਦੇ ਘਰੇ ਤੇ ਇੱਥੋਂ ਸਾਰਾ ਮੇਲਾ ਦੇਖਦਾ ਤੇ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਦਿਆ ਕਰੋ ਲਾਈਕ, ਕਮੈਂਟ ਤੇ ਸ਼ੇਅਰ। ਤੇ ਹੁਣ ਚੱਲਦੇ ਆ ਬਾਹਰ, ਤੁਹਾਨੂੰ ਦਿਖਾਉਣੇ ਆ। ਆ ਦੇਖੋ ਜੀ, ਆਹ ਗੇਟ ਆ ਮੰਦਰ ਮਾਤਾ ਸ੍ਰੀ ਆਸਾ ਦੇਵੀ ਪਿੰਡ ਲਸੋਈ। ਆ ਇੱਧਰ ਸਾਰੀਆਂ ਹਲਵਾਈਆਂ ਦੀਆਂ ਦੁਕਾਨ ਨੇ। ਤੇ ਬਾਕੀ ਹੁਣ ਚੱਲਦੇ ਆ ਨੀਚੇ, ਮੇਲੇ ਦੇ ਵਿੱਚ ਜਾ ਕੇ ਦਿਖਾਉਣੇ ਆ। ਚਲੋ ਚੱਲੀਏ। ਤੇ ਬਾਕੀ ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਲਓ ਜੀ ਮਿੱਤਰੋ, ਮੈਂ ਤੇ ਜਸਪ੍ਰੀਤ ਹੁਣ ਖਾਣ ਆ ਗਏ ਕੁਲਚਾ।
ਆ ਦੇ ਆਰਤਨ ਬਾਈ ਦਾ, ਆਰਤਨ ਬਾਈ ਦਾ।
ਇੱਧਰ ਦੇਖ।
ਇਹ ਬੱਚਾ ਹੀ ਆ ਅੰਕਲ।
ਵੰਸ ਮੋਰ।
ਗਰਾਰੀ ਵਾਲੀ ਕਿੱਥੇ ਤੁਰੀ ਗਈ? ਨਹੀਂ ਤਾਂ ਮੇਰਾ ਕੰਮ ਹੋ ਗਿਆ ਸੀ। ਗਰਾਰੀ ਵਾਲੀ ਦਾ ਮਾਂ ਤੇ।
ਪੇਪਰ ਲਈ ਜਾਂਦੇ।
ਓ ਪਾਕ ਮੁਹੰਮਦ ਸਰਵਰ ਜੈਸਾ, ਪਾਕ ਮੁਹੰਮਦ ਸਰਵਰ ਜੈਸਾ, ਪਾਕ ਮੁਹੰਮਦ ਸਰਵਰ ਜੈਸਾ, ਪਾਕ ਮੁਹੰਮਦ ਸਰਵਰ ਜੈਸਾ, ਹੋਇਆ ਨਾ ਇਨਸਾਨ ਕੋਈ, ਹੋਇਆ ਨਾ ਇਨਸਾਨ ਕੋਈ, ਉਹਨਾਂ ਦੇ ਨਾਲ।
ਇਹ ਤੁਸੀਂ ਵਾਇਸ ਓਵਰ ਤੇ ਬਾਅਦ ਚ ਕਰੋ।
ਸਾਡੇ ਵੀਰ ਪਵਿੱਤਰ ਲਸੋਈ ਦੀ ਫਰਮਾਇਸ਼ ਦੇ ਉੱਤੇ ਇਹਦੇ ਨਾਲ ਨਾਲ ਇੱਕ ਹੋਰ ਵੰਨਗੀ ਛੋਟੀ ਜਿਹੀ ਕਹਿਣ ਜਾ ਰਹੇ ਆ। ਤੁਸੀਂ ਇੰਸਟਾਗ੍ਰਾਮ ਤੇ ਬੜੀ ਸੁਣੀ ਆ, ਵੀਹ ਲੱਖ ਵਿਊ ਹੋਏ ਸੀ ਉਹਨੂੰ, ਲਾਜ ਰੱਖੀ ਬਾਂਸਰੀ ਵਜਾਉਣ ਵਾਲੇ, ਉਹ ਵੀ ਨਾਲ ਨਾਲ ਕਹਿਣ ਜਾ ਰਹੇ ਆ, ਗੌਰ ਫਰਮਾਇਓ।
ਹਾਰੇ ਗੋਬਿੰਦ ਤੇ ਆਈਏ ਰਾਮ ਜੀ, ਦੁਨੀਆ ਦੇ ਵਿਗੜੇ ਸਵਾਰੇ ਕਾਰ ਜੀ। ਹਰਿ ਗੋਬਿੰਦ ਤੇ ਆਈਏ ਰਾਮ ਜੀ, ਦੁਨੀਆ ਦੇ ਵਿਗੜੇ ਸਵਾਰੇ ਕਾਰ ਜੀ। ਮੋਰ ਮੁਖ ਤੇ ਜਾਣ ਵਾਲੇ ਆ, ਲਾਜ ਰੱਖੀ ਬੰਸਰੀ ਵਜਾਉਣ ਵਾਲੇ ਆ, ਲਾਜ ਰੱਖੀ ਬੰਸਰੀ ਵਜਾਉਣ ਵਾਲੇ ਆ। ਦਾਸ ਨੂੰ ਆ ਕੇ ਕੱਟ ਦੇਣਾ ਜਨਮਾਂ ਦੀ ਵਾਸ ਨੂੰ, ਉਹ ਬਿੱਲੀ ਦੇ ਬਲੁੰਗੜੇ ਬਚਾਉਣ ਵਾਲੇ ਆ, ਲਾਜ ਰੱਖੀ ਬੰਸਰੀ ਵਜਾਉਣ ਵਾਲੇ ਆ, ਲਾਜ ਰੱਖੀ ਬੰਸਰੀ ਵਜਾਉਣ ਵਾਲੇ ਆ।
ਤੂੰ ਖੜਾ ਦੇਖਦਾ ਸੀ ਭਾਈ ਹੋਕੇ। ਕਹਿੰਦੇ ਜੱਟ ਜੱਟ ਰਾਂਝਾ ਦਾ ਉਹਨਾਂ ਦਾ ਗੋਦੀ ਲਾਉਂਦਾ ਝੀਦੋ ਦੀ ਜੱਟ। ਚੌਵੀ ਪਿੰਡਾਂ ਦੇ ਸਰਦਾਰ ਸੀ, ਨੌ ਤਾਂ ਝੀਦੋ ਸੀ, ਰਾਂਝਾ ਗੋਤੀ ਜੱਟ ਦਾ। ਗੁਰਸੇ ਦੀ ਸੱਤ ਭਾਈ ਸੀ ਜੱਟੋਣੀ, ਦੋ ਹਜ਼ਾਰ ਵੀਘੇ ਵੰਡੀ ਜ਼ਮੀਨ ਆਉਂਦੀ ਸੀ। ਕਹਿੰਦੇ ਜਦ ਹੀਰ ਡੋਲੀ ਚੜ੍ਹਦੀ ਸੀ, ਕਹਿੰਦੇ ਆਪ ਡੋਲੀ ਦੀ ਚੜ੍ਹੀ ਤਾਂ ਤਾਂ ਤੂੰ ਭੁਲੇਖੇ ਸੀ, ਹਾਂ ਇੱਧਰ ਸੀ ਨਾ ਇੱਧਰ ਸੀ। ਜੇ ਧੱਕੇ ਨਾਲ ਚੱਲ ਫਿਰ ਧੱਕਾ ਹੋਇਆ। ਆਹਾ, ਕਹਿੰਦੇ ਜਦ ਹੀਰ ਆਏ ਕੋਲੇ ਹੋਈ, ਇੱਕ ਲੜਕੀ ਨੇ ਕੋਲੋਂ ਹੱਥ ਲਾਤਾ, ਹੱਥ ਹੱਥ ਲਾਤਾ, ਚਾਣ ਚੱਕ ਝੰਮਣ ਨੂੰ ਹੱਥ ਲਾ ਆ ਜੱਟ ਜਾ ਖੜੇ ਦਿਆ ਤਾਹਾਂ ਨਿਕਲ ਗਿਆ।
ਜੀ ਬਾਈ, ਜੀ ਬਾਈ,
ਚੱਕ ਕੇ ਝੰਮਣ ਦਾ ਲੜ ਡੋਲੀ ਬਹਿ ਗਈ ਖੇੜਿਆਂ ਦੀ। ਕਹਿੰਦਾ ਤੂੰ ਤਾਂ ਐਵੇਂ ਭੁਲੇਖੇ 'ਚ ਰੱਖਿਆ, ਹਾਂ ਤਾਂ ਇੱਧਰ ਹੀ ਸੀ। ਚੱਕ ਕੇ ਝੰਮਣ ਦਾ ਲੜ ਡੋਲੀ ਬਹਿ ਗਈ ਖੇੜਿਆਂ ਦੀ। ਓ ਰਾਂਝਾ ਝਾਕਦਾ ਤਾਂ ਹੱਥ ਨਾਲ ਪੱਟੀ ਮਾਰੀ।
ਜੀ ਬਾਈ,
ਉਹ ਦਰੇਡੇ ਬਹਿ ਗਿਆ ਚੁੰਗੜ ਵਾਟਾਂ ਮਾਰ ਕੇ, ਓਏ ਹੁਮਕੀ ਹੁਮਕੀ ਰੋਂਦਾ ਉਹ ਯਾਰ ਵਸੀ ਯਾਰੀ ਫਿਰ ਉਹ ਕਸਾਈ ਅੰਦਰ ਬਣ ਗਿਆ ਰਾਂਝੇ ਚਾਕ ਦੀ, ਕਤਲੇ ਕਰ ਕਰ ਸਿੱਧਾ ਸੀਨੇ ਧਰਨੀ ਨੰਗੇ ਆਸਕ ਦੀ ਨੂੰ ਕਿਹੜਾ ਰਾਜੀ ਕਰ ਦੂਗਾ, ਪੂਰੀ ਪਲੇਗੋ ਚੰਦਰੇ ਆਸਕ ਦੀ ਕੀ ਕਹਿੰਦਾ ਢਾਡੀ ਜਥਾ ਨਾਜਰ ਪੰਧੇਰ।
ਯਾਰੀ। ਆਰੀ। ਬਿਮਾਰੀ। ਲਾਲ ਲੱਗੀਆਂ ਜਿਨ੍ਹਾਂ ਨੂੰ ਸੋ ਜਾਣੇ, ਕੌਣ ਰੋਂਦਾ ਏ ਨਾਲ ਬਹਾਨਿਆਂ ਦੇ।
ਓ ਜੀਓ
ਕਿਹਨੂੰ ਬੈਠ ਕੇ ਦਿਲਾਂ ਦੇ ਹਾਲ ਦੱਸਾਂ, ਕੋਈ ਸੁਣਦਾ ਨਹੀਂ ਵੈਣ ਦੀਵਾਨਿਆਂ ਦੇ।
ਵਾਹ ਬਾਈ, ਜਿਓ ਬਾਬੇ।
ਉਸ ਪਰਦੇਸੀ ਨਾਲ ਲਾਉ ਨਾ ਲਾਈਏ ਜਿਹੜਾ ਰੁੱਸ ਜਾਵੇ ਮਾਰੇ ਤਾਨਿਆਂ ਤੇ। ਹੇ ਬੰਨੇ ਇਸ਼ਕ ਦੇ ਨਾ ਛੁੱਟਦੇ ਸਹੀ ਲੋਕਾਂ, ਕੈਦੀ ਛੁੱਟ ਜਾਂਦੇ ਜੇਲ ਖਾਨਿਆਂ ਦੇ।
ਜੱਕ ਕੇ ਜੰਮਣ ਦਾ ਲੜ
ਡੋਰੀ ਬਹਿ ਗਈ ਖੇੜਿਆਂ ਦੀ,
ਰਾਂਝੇ ਜਾਕ ਦੇ ਦਾ
ਹੱਥੋਂ ਬੱਕਰੀ ਮਾਰੀ,
ਆਦ ਰੇਤੇ ਬਹਿ ਗਿਆ
ਚੁੰਗਲ ਬਾਟਾ ਮਾਰ ਕੇ,
ਮੈਂ ਸਦਕਾ ਹਮਕੀ ਹਮਕੀ ਰੋਂਦਾ
ਓ ਯਾਰੋ ਜੱਟ ਯਾਰੀ।
ਆਪਾਂ ਤਾਂ ਭਾਈ ਆ।
ਇਹੀ ਗੱਲ ਹੈ।
ਹਾਂਜੀ, ਤਹਿਸੀਲਦਾਰ ਸਾਹਿਬ ਨਾਲੇ ਬਾਕੀ ਗੱਲ।
ਸਮਝਾਉਂਦੀ ਆ, ਕਹਿੰਦੀ ਧੀਏ ਥਲਾਂ 'ਚ ਨਾ ਜਾਈ, ਥਲਾਂ ਦੇ ਬੁਰੇ ਹਾਲ ਨੇ, ਸੱਤਰ ਮੀਲ ਦੀ ਬਰੇਤੀ ਆ, ਤੇ ਤੋਂ ਚੱਲ ਨਹੀਂ ਹੋਣਾ, ਤੇ ਤੂੰ ਉਹ ਤੇਜ਼ ਚੱਲ ਨਹੀਂ ਹੋਣਾ। ਸੱਤੀ ਦੀ ਸੱਤੀ ਨੂੰ ਸਮਝਾਉਂਦੀ ਆ, ਪਰ ਕਿਉਂ ਸਮਝਾਉਂਦੀ ਆ ਭਾਈ?
ਬੈਠੋ ਬੈਠੋ।